ਧੰਨ ਭਾਗ ਭਾਈ ਜੇ ਤੁਸੀਂ ਆਏ ਸਾਡੇ ਘਰੇ।
ਹਾਂ।
ਹਾਂ ਵਿਆਹ ਤੋਂ ਬਾਅਦ ਮਾਰਾਂਗੇ ਬਾਲ ਪੱਟੀ।
ਮੈਂ ਚੱਕ ਲਾ ਫਿਰ ਕਿਸੇ ਨੇ ਦੇਖਣੀ ਆ ਨਾ ਮਗਰ ਕਿਸੇ ਨੇ ਦੇਖਣੀ ਆ।
ਬਾ ਠੀਕ ਆ।
ਵੜਦੇ ਯਾਰ ਜੇ ਨਹੀਂ ਖੋਲਦੀ।
ਓਏ ਆ ਬੋਰੀ ਖਰਾਬ ਕਰਤੀ ਉਹ 20 ਰੁਪਏ ਕੱਟੋ ਇਹਦੇ। ਆ ਕੀ ਕਰੀਏ ਨਾ ਮਾਮਾ ਸਾਂਝੀ ਲਾਉਣਾ ਵਾ। ਉਹ ਦੇਖੀਏ ਤਵਾ ਜਿਆਦਾ ਨਿਕਲ ਜੇ ਗਈ ਰੀ ਇਹਦਾ ਬੱਬੇ ਦਾ ਰਸਤਾ ਪੱਕਾ ਕੀਤਾ।
ਹਾਂ ਕੋਈ ਨਾ ਇੱਥੇ ਕੀਤਾ ਸਾਡੇ ਘਰ ਇੱਥੇ ਕੀਤਾ ਖੁਦ।
ਰਸਤਾ ਪੱਕਾ ਕੀਤਾ ਯਾਰ
ਉਹਦਾ ਕਹਿੰਦਾ ਮੈਂ ਤਾਂਗੀ ਵਾਲਾ ਵਿਆਹ ਕਰਾ ਕੇ।
ਲਾਲ ਰੰਗ ਭਲਾ ਮਾੜਾ ਦੱਸੋ ਯਾਰ ਕਿਹੜੀ ਗੱਲੋਂ?
ਹੈ?
ਜਿੱਦੇ ਕੁੜੀ ਵਿਆਹ ਕੇ ਆਉਂਦੀ ਆ, ਉਹਦੇ ਵੀ ਲਾਲ ਹੀ ਸੂਟ ਪਾਇਆ ਹੁੰਦਾ ਤੇ
ਜਿੱਦਣ ਜਾਂਦੀ ਆ ਰੁੱਸ ਕੇ ਉਦਣ ਕਿਹੜਾ ਪਾਇਆ ਹੁੰਦਾ?
ਤੇ ਕੱਲ ਕਿੱਥੇ ਉੱਠ ਗਿਆ ਤੂੰ?
ਹਾਂ ਮੈਂ ਦੇਖ ਕੇ
ਕੱਲ ਕਿੱਥੇ ਉੱਠ ਗਿਆ ਸੀ? ਹਾਂ। ਨਾ ਜਾ ਕੇ ਸਭ ਕੁਝ ਧਰ ਗਿਆ ਤੇ ਮੁੜ ਕੇ ਆਇਆ ਨਹੀਂ।
ਆਈ ਆ ਕੰਮ ਇਹਦਾ। ਗੇ-
ਉਹੀ ਗੱਲ ਆ ਕਿ ਤੇਰੇ ਲਾਰੇ ਮੁੰਡੇ ਰਹਿਣ ਕੁਮਾਰੇ ਵਿਆਹੇ ਨਹੀਂ ਜਾਣੇ ਕੁਮਾਰੇ ਰੱਖੇਗਾ ਸਭ ਨੂੰ ਵਿਆਹੇ ਨਹੀਂ ਜਾਣੇ ਕਿ ਕੁਮਾਰੇ ਰੱਖੇਗਾ ਸਭ ਨੂੰ।
ਲੈ ਲਾ ਘ- ਘੰਟਾ ਹੋ ਗਿਆ ਇਹਨੂੰ ਆ ਕੰਧ ਤੇ ਹੀ ਮਾਰੀ ਜਾਂਦਾ ਹਿੱਲਿਆਂ ਵਾਂਗੂ ਪ੍ਰੈਸ਼ਰ। ਐਂ ਕਰ ਤੇਲ ਤੂਲ ਚੋ ਮਸਾ ਮੈਸਤਰੀ ਆਏ ਆ ਘਰੇ।
ਨਾ ਤੇਲ ਹੁਣ ਚੋਵੋ ਕਿਸਾ ਲੋ ਨੀ ਸਿਰ ਤੇ ਕਿਸਾ ਲੋ ਮਹਿੰਗਾ ਤੇਲ।
ਆ ਸੀਮੈਂਟ ਕੱਢ ਦੇਣਾ ਨੇ ਡੇਢ ਘੰਟਾ ਹੋ ਗਿਆ ਪੈ ਪੈ ਇੱਕ ਥਾਂ ਹੀ ਮਾਰੀ ਜਾਂਦਾ ਇਹ।
ਧੰਨ ਭਾਗ ਭਾਈ ਜੇ ਤੁਸੀਂ ਆਏ ਸਾਡੇ ਘਰੇ।
ਹਾਂ ਨਹੀਂ ਤਾਂ ਸਮਾਨ ਲਿਖਾ ਕੇ ਆ ਤੇ ਉਵੇਂ ਹੀ ਮੁੜ ਜਾਂਦਾ।
ਨਹੀਂ ਸਮਾਨ ਦਿਖਾ ਕੇ ਉੱਥੇ ਕਰੋੜ ਦਾ ਉੱਥੇ ਕਰੋੜ ਦਾ।
ਠੇਕੇਦਾਰ ਬੜਾ ਤਕੜਾ।
ਸੱਦ ਤਾਂ ਲਿਆ ਸਾਨੂੰ ਊਂ ਵੀ ਖਰਚੇ ਦਾ ਘਰ ਆ ਸੀ।
ਹਾਂ ਖਰਚਾ ਤਾਂ ਫਿਰ ਹੋਣਾ ਹੀ ਆ ਪੁੱਤ ਖਰਚੇ ਬਿਨਾਂ ਤਾਂ ਕੋਈ ਚੀਜ਼ ਵੀ ਨਹੀਂ ਬਣਦੀ।
ਇਹ ਕਹਿੰਦੇ ਘਰੇ ਬਾੜਨੇ ਵੀ ਔਖੇ ਆ ਤੇ ਕੱਢਣੇ ਵੀ ਔਖੇ ਆ ਉਹ ਗੱਲ ਆ।
ਹੁਣ ਤਾਂ ਛੇ ਮਹੀਨੇ ਇੱਥੇ ਹੀ ਰਵਾਂਗੇ
6 ਮਹੀਨੇ ਰਹੋਗੇ ਇੱਥੇ।
ਹੋਰ ਹੁਣ
ਗੱਗੂ ਵਾਲੇ ਵਿਆਹ ਤੱਕ ਨਹੀਂ ਨਿਕਲਣਾ ਇਹਨੇ ਹੁਣ ਤਾਂ ਖੁਸ਼ੀ ਕਰ
ਹੋਰ ਹੁਣ
ਹੂੰ
ਹਾਂ
ਵਿਆਹ ਤੋਂ ਬਾਅਦ ਚੱਲ
ਬਸ ਇਹਨੇ ਵਿਆਹ ਤੱਕ ਨਹੀਂ ਨਿਕਲਣਾ। ਉਦੋਂ ਬਾਅਦ ਆਪਾਂ ਨਹੀਂ ਇਹਨੂੰ ਪੈਸੇ ਪੂਸੇ ਦੇਣੇ ਇਹਨੇ ਫਿਰ ਸਾਲ ਹੀ ਰਹੂਗਾ ਫਿਰ ਆਪਣੇ ਇਹ ਘਰੇ। ਇਹ ਕੰਮ ਤੇਰੇ ਕੱਲ ਕਰਨ ਵਾਲਾ ਸੀ ਬਾਈ ਜੀ ਜਦ ਜਿਹੜੀ ਤੂੰ ਅੱਜ ਦਿਹਾੜੀ ਖਰਾਬ ਕੀਤੀ ਐ।
ਦਾ ਕੋਈ ਨਹੀਂ ਹੁੰਦਾ
ਇਹਦਾ ਹੁਣ ਇੱਕ ਦਿਨ ਇਹਨੂੰ ਸੁੱਕਣ ਨੂੰ ਲਾ ਲੈਣਾ ਦੋ ਦਿਨ।
ਇੱਕ ਉੱਕ ਦਿਨ ਨੂੰ ਤਾਂ ਤਿੰਨ ਸਾਲ ਲੱਗਣਗੇ ਸੁੱਕਣ ਨੂੰ ਤਿੰਨ ਚਾਰ
ਫਿਰ ਰੌਲਾ ਤਾਂ ਉਹੀ ਆ ਉਦਣ ਦਾ ਆਪਣੇ ਕੋਲੇ ਸੀਮੈਂਟ ਪਿਆ ਸੀ ਤੂੰ ਐਵੇਂ ਹੀ ਮਾਮਾ ਬਾਲ ਪੱਟੀ ਵਾਲੇ ਹੋਇਆ ਬਾਈ।
ਬਾਲ ਪੱਟੀ ਵੀ ਹੁਣ ਕਰ ਲੂੰਗੀ ਆਏ ਤੋਂ ਨਹੀਂ ਉਹ ਕਿੱਥੋਂ ਕਰਨੀ ਹੂੰ ਖਾਣਾ ਚਾਹ ਅਸੀਂ ਨੌ ਟਾਈਮ ਪੀਣੀ ਆ, ਨਾ ਤੂੰ ਚਾਹ ਪਿਆਈ ਜਾਂਦਾ ਚਾਰ ਟਾਈਮ ਪਿਆ
ਕਾ ਉਹ ਹੋਣੀ ਹੋ ਜੂਗੀ। ਚਾਰ ਦਿਨਾਂ ਨੂੰ ਹੋਣੀ ਸੀ ਉਹ। ਚਾਹ ਮਿਲਣ ਕੋਈ ਨਹੀਂ ਬਾਈ ਜਿਹੜੇ ਹਿਸਾਬ ਨਾਲ ਲਾਰੇ ਲਾਉਣਾ ਨੂੰ।
ਹੈਂ?
ਚਾਹ ਨਹੀਂ ਮਿਲਣੀ ਘਰੇ ਜਾ ਕੇ ਚਾਹ ਪੀ ਕੇ ਆਇਆ ਕਰੋ।
ਬੰਦੇ ਤਾਂ ਮਰੀ ਜਾਂਦੇ ਆ।
ਪੱਖੇ ਲਾਇਆ ਕੇ ਦਿੱਤਾ ਯਾਰ ਤੁਹਾਨੂੰ ਹੱਦ ਹੋ ਗਈ।
ਹੈਂ
ਪੱਖੇ ਕੂਲਰ ਚੱਲਦੇ ਆ ਏਸੀ ਅੰਦਰ ਲੱਗਿਆ ਹੋਇਆ ਉਧਰ। ਇੱਧਰ ਮੈਸਤਰੀ ਲੱਗਿਆ ਉਧਰ ਏਸੀ ਲੱਗਿਆ।
ਬੈੱਡ ਨਹੀਂ ਨਾ ਲਾ ਕੇ ਦਿੱਤੇ ਬੱਬੇ ਨੂੰ ਬੈੱਡ ਨਹੀਂ ਲਾ ਕੇ ਦਿੱਤਾ ਤੂੰ।
ਉਹ ਮੰਜੇ ਪਏ ਆ ਜਿੰਨੇ ਮਰਜ਼ੀ ਡਾ ਲਓ ਦੋ ਮੰਜੇ ਆ ਡਾਏ ਪਏ ਆ। ਕੀ ਹੋ ਗਿਆ?
ਮੈਂ ਤਾਂ ਉੱਥੇ ਆ
ਪਰ ਹੋ ਗਿਆ ਉੱਥੇ ਕਿਉਂ ਤਾਂ ਹੋ ਗਿਆ ਜਿਹੜਾ ਕੁਛ ਹੋਣਾ ਸੀਗਾ।
ਨਹੀਂ ਕੀ ਹੋ ਕੀ ਗਿਆ? ਕੀ ਹੋ ਗਿਆ ਬ੍ਰੈਡ ਨੂੰ?
ਬ੍ਰੈਡ ਨੇ 4000 ਰੁਪਇਆ ਦੇਣਾ ਉਹਦਾ ਦਿੱਤੇ ਨਹੀਂ ਉਹਨੂੰ ਹੂੰ
ਅੱਛਾ ਬੱਬੇ ਦਾ?
ਬੱਬੇ ਦਾ ਦੇਣਾ।
ਬੱਬੇ ਨੇ ਤਾਂ ਘੋੜੀਆਂ ਲਿਆਂਦੀਆਂ ਚੱਕ ਕੇ ਇਹਨਾਂ ਦਾ ਕਿ ਦਿੱਤੀਆਂ
ਹਾਂ
ਘੋੜੀਆਂ ਚੱਕ ਲਈਆਂ ਬੱਬੇ ਨੇ।
ਹੂੰ।
ਹੈਂ ਬੱਬੇ ਓਏ ਘੋੜੀਆਂ ਕਿਹੜੀਆਂ ਓਏ? ਹੈਂ ਲਾਡੀ?
ਲੈ ਤੈਨੂੰ ਤਾਂ ਘੋੜੀ ਦਾ ਵੀ ਨਹੀਂ ਪਤਾ ਕਿਹੜੀ ਆ।
ਕੁੜੀ ਆ ਦੇ ਖੜੀ।
ਅੱਛਾ ਘੋੜੀ ਮੈਂ ਕਹਿੰਦਾ ਦੂਜੀਆਂ ਘੋੜੀਆਂ ਚੱਕ ਲਈਆਂ ਬੱਬੇ ਨੇ। ਹੈਂ?
ਮੋਢਿਆਂ ਨੂੰ ਲਾ ਗਿਆ।
ਹਾਂ।
ਇੱਥੇ ਇੱਥੇ ਘਰੇ ਬੱਬੇ ਦਾ ਰਸਤਾ ਪੱਕਾ ਕੀਤਾ ਸੀ ਆਪਾਂ ਉਦੋਂ
ਨਹੀਂ ਚਾਹੇ ਲਾਡੀ ਲਿਖਾਈ ਆਏ ਮੇਰਾ ਨਾਮ ਪੈਸੇ ਤਾਂ ਦਿੰਦੇ ਉਹਦੇ।
ਹੋਰ ਪੈਸੇ ਨਹੀਂ ਦਿੱਤੇ ਯਾਰ ਇਹਨਾਂ ਨੇ ਬੱਬੇ ਹਣਾ ਨੇ।
ਆਹ ਦੇ ਠੇਕੇਦਾਰ ਮਾੜਾ।
ਹੂੰ
ਠੇਕੇਦਾਰ ਓਏ ਮੇਰੇ ਨਾਲ ਤਾਂ ਲੈ ਗਏ ਪੈਸੇ ਸਾਰੇ।
ਗੱਲ ਕੋਈ ਨਹੀਂ।
ਨਹੀਂ ਮੈਨੂੰ ਨਹੀਂ ਪਤਾ ਤੇਰਾ
ਇਹਨਾਂ ਨੇ ਆਪ ਦੇਣੇ ਤਾਂ ਗਾਹਾਂ ਇਹਨਾਂ ਨੇ ਆਪੋ ਵਿੱਚ ਹੀ ਆਪਾਂ ਵੰਡੇ ਨਹੀਂ ਉਹਨੂੰ ਕੀ ਪੁੱਛਣਾ
ਗਾਂ ਇਹਨਾਂ ਨੇ ਬੀਬੀ ਦਾ ਨਾਂ ਲਿਖਾਤਾ ਕਹਿੰਦੇ ਉਹ ਪੈਸੇ ਦਿਓ
ਅੱਛਾ ਆ ਮੰਮੀ ਦਾ ਨਾਂ ਲਿਖਾਇਆ ਜਾਂਦਾ ਉੱਥੇ ਬਾਹਰ ਦੂਰ ਹੈ। ਹਾਂ ਹੁਣ ਇੰਨਾ ਚ ਕੀ ਮੰਗਾ ਲਿਆ ਅੱਜ?
ਠੇਕੇਦਾਰ ਇਹ ਪਰ 20 ਬੋਰੀਆਂ ਸੀਮੈਂਟ ਦੀਆਂ
ਬਜਰੀ ਸੀਮੈਂਟ ਰੇਤਾ
20 ਬੋਰੀਆਂ ਉਹ ਲੈਂਟਰ ਪਾਉਣਾ ਵਾ।
ਹਾਂ ਹੋਰ ਤੇ ਆ ਬਜਰੀ ਇੱਕ ਇੱਕ ਟਰਾਲੀ ਬਜਰੀ ਦੀ।
ਮੇਰੇ ਕੰਮ ਤੇ ਲਈ ਗੰਗਾ
ਟਰਾਲੀ ਬਜਰੀ ਦੀ 20 ਬੋਰੀਆਂ ਸੀਮੈਂਟ ਦੀਆਂ।
ਹਾਂ।
ਹੋਰ ਰੇਤਾ ਕਿੰਨਾ?
ਵਾ ਰੇਤਾ ਇੱਕ ਟਰਾਲੀ। ਬਾਲ ਪੱਟੀ ਦੇ 20 ਗੱਟੂ।
ਬਾਲ ਪੱਟੀ ਦਾ ਕੰਮ ਤੂੰ ਮਾੜਾ ਬਾਹਲਾ ਕੀਤਾ।
ਹੂੰ ਮਾੜਾ ਕੀਤਾ।
ਆ ਦੇਖ ਲਾ ਜਿਹੜਾ ਕੰਮ ਇਹਦਾ ਅੱਜ- ਅੱਜ ਕੀਤਾ ਇਹਨਾਂ ਨੇ ਕੰਮ ਜਿਹੜਾ ਆਹ ਗੱਗੂ ਨੇ ਇਹਦਾ ਕੰਮ ਇਹਦਾ ਪਰਸੋਂ ਚੌਥੇ ਦਾ ਕਰਨ ਵਾਲਾ ਸੀ। ਐਵੇਂ ਬਾਲ ਪੱਟੀ ਲਿਆ ਦੋ ਰੰਗ ਲਿਆ ਦੋ। ਹਾਂ ਜਿਹੜਾ ਕੰਮ ਕਰਨ ਵਾਲਾ ਸੀ ਉਹ ਕੀਤਾ ਨਹੀਂ ਹੁਣ ਉਹਨੇ ਸੁੱਕ ਕੇ ਅੱਜ ਤਾਂ ਇਹਨੇ ਬਾਲ ਪੱਟੀ ਮਾਰ ਦੇਣੀ ਸੀ। ਮਾੜਾ ਠੇਕੇਦਾਰ ਆ।
ਵਿਆਹ ਤੋਂ ਬਾਅਦ ਹੁਣ ਵਿਆਹ ਵਿਆਹ ਤੋਂ ਬਾਅਦ ਮਾਰਾਂਗੇ ਬਾਲ ਪੱਟੀ।
ਨਾ ਚੱਕ ਲਾ ਫਿਰ ਕਿਸੇ ਨੇ ਦੇਖਣੀ ਆ?
ਬਾ ਠੀਕ ਆ।
ਨਾ ਮਗਰੋਂ ਕਿਸੇ ਨੇ ਦੇਖਣੀ ਆ?
ਹੂੰ।
ਨਾ ਮਗਰੋਂ ਕਿਸੇ ਨੇ ਦੇਖਣਾ ਨਾ ਫਿਰ ਬਾ ਮਗਰੋਂ ਵਿਆਹ ਵਿਆਹ
ਇਹ ਆਈ ਆ ਇਹ ਵਿਆਹ ਤੋਂ ਬਾਅਦ ਹੀ ਇਹਨੇ ਮਾਰੀ ਸੀ।
ਦੇਖਣਾ ਨੌ ਦੇ ਨੌ ਦੇਖੂਗੀ ਵੀ ਬਾਲ ਪੱਟੀ ਕਰੀ ਵੀ ਆ
ਪਹਿਲਾਂ ਵਿਆਹ ਤੋਂ ਤਾਂ ਪਹਿਲਾਂ ਕਰਨਾ। ਨਾ ਮੁੜ ਕੇ ਉੱਥੇ ਕਿਸੇ ਨੇ ਦੇਖਣੀ ਆ, ਬਣਾਵੋ ਨਾ ਬਣਾਵੋ ਫੇਰ ਕੀ ਆ ਫਿਰ ਤਾਂ ਤੁਮ ਕੁਛ ਬਣਾ ਕਰੋ।
ਹਾਂ ਤੂੰ ਨਾਨਕਸਰ ਵਾਲਿਆਂ ਵਾਂਗੂ ਹਾਂ, ਕਾਲਾ ਕਾਲਾ ਲਈ ਫਿਰਦੀ ਆ ਸਿਰ ਤੇ।
ਲੈ ਦੱਸ ਗੋਰਾ ਕਿੱਥੋਂ ਗਿਆ ਮਾਂ?
ਗੋਰਾ ਤਾਂ ਉਹ ਬੈਠਾ। ਆ ਲੈ ਲੈ ਲੈ।
ਲੈ
ਹੱਥ ਪਿਆ ਮੁੰਡਾ। ਲਾਡੀ ਦਾ ਪਹਾੜੀ ਵਾ ਉਹ ਬਜਰੀ ਥੱਲੇ ਭਾ ਗਿਆ ਉਹ ਲਾਡੀ। ਇਹਨੂੰ ਤਾਂ ਰੂੜੀ ਤੇ ਦੁਰਮਟ ਦੀ ਥਾਂ ਤੇ ਵਰਤਿਆ ਕਰੋ ਓਏ ਲਾਡੀ ਨੂੰ। ਨਹੀਂ ਹੁਣ ਰੌਲਾ ਜਗਾ ਪਾਈ ਜਾਂਦੀ ਸੀ। ਇੱਕ ਆਹ ਪਈ ਆ ਲੈ ਸੀਮੈਂਟ ਦੀ ਲਿਆਈ ਉਹ
ਤਾਂ ਹੀ ਆਇਆ ਭੱਜ ਕੇ ਇਹ।
ਹੂੰ
ਇੱਕ ਆਹ ਪਈ ਆ ਰੰਗ ਵਾਲੀ ਮੰਗਾਈ।
ਰੌਲਾ ਯਾਰ ਤੇਜ਼ਾਬ ਬਣਿਆ ਪਿਆ ਚਾਹ ਤੁਸੀਂ ਬਿੰਦੇ ਝੱਟੇ ਫੜਾ ਜਾਂਦੇ ਆ।
ਨਾਲੇ ਕਹਿੰਦਾ ਚਾਹ ਨਹੀਂ ਦਿੰਦੇ। ਉਹ ਚਾਹ ਬੰਦ ਕਰੋ ਇਹਨਾਂ ਦੀ ਬਈ। ਚਾਹ ਬੰਦ ਕਰੋ। ਬੱਬਿਆ।
ਕੀ ਲੱਭਿਆ?
ਹੈ?
ਲੱਭਾ ਤਾਂ ਕੁਛ ਨੀ ਗਾ।
ਮੈਂ ਤਾਂ ਬੱਬਾ ਗਿਆ।
ਆ ਫਿਰ ਬਤਾ ਕੇ ਬੱਬਾ ਲੱਭਾ ਤਾਂ ਕੁਛ ਨੀ ਗਾ
ਹਾਂ, ਲੱਭਣਾ ਕਿੱਥੇ ਆ?
ਤਾਰ ਜੀ ਲਿਆ ਵੇ
ਮੈਂ ਹੁਣ ਨਾਲ ਲੱਗਣਾ।
ਹੈ
ਹੈ ਓਏ।
ਇਹਨੂੰ ਲਾਉਣਾ ਯਾਰ ਇਹ
ਯਾਰ ਇੱਥੇ ਰੱਖ ਕੇ ਤਾਂ
ਕਾਹਦਾ ਲੈ ਤੂੰ ਕਹਿੰਦੀ ਅਸੀਂ ਇੱਥੇ ਕੁੜੀ ਦਾ ਬੱਬੇ ਦਾ ਰਿਸ਼ਤਾ ਪੱਕਾ ਕੀਤਾ।
ਹਾਂ ਪੁੱਛ ਲਾ ਇੱਥੇ ਕੀਤਾ
ਇਹਦਾ ਬੱਬਾ ਕਹਿੰਦਾ ਮੈਂ ਤਾਂ ਤੰਗ।
ਰਸਤਾ ਪੱਕਾ ਕੀਤਾ ਯਾਰ
ਸਾਡੇ ਘਰ ਇੱਥੇ ਕੀਤਾ ਖੁਦ।
ਉਹਦਾ ਕਹਿੰਦਾ ਮੈਂ ਤੰਗੀ ਵਾਲਾ ਵਿਆਹ ਕਰਾ ਕੇ ਲੈ।
ਨਾ ਹੋਰ ਨਾ ਉਹਦਾ ਤਾਂ
ਤੰਗ ਦਾ ਹੋਣਾ ਹੀ ਆ
ਉਹ ਬੱਬੇ
ਪੁੱਛ ਕੇ ਮਿੰਨਤਾਂ ਕਰਦਾ ਸੀ ਬੇਬੇ ਨੂੰ ਵੀ ਕਹਿੰਦਾ ਸੀ।
ਹੋਰ ਤੰਗ ਬੜਾ ਹੁੰਦਾ ਫਿਰਦਾ ਯਾਰ
ਹੈਂ ਨਾ
ਬੱਬੇ ਤੰਗ ਆ ਕਿ ਕਿਵੇਂ ਆ?
ਵੇ ਮੈਂ ਨਾ ਮੁੰਡੇ ਨੂੰ ਵਿਆਹ ਕਰਾ ਕੇ ਕੁਛ ਖਵਾਇਆ ਹੁਣ ਮੁੰਡਾ ਵੀ ਹੋ ਗਿਆ ਹੁਣ ਵੀ ਨਹੀਂ ਖਵਾਇਆ।
ਨਹੀਂ ਵੀ ਹੱਸਦਾ ਜਾ ਇਹਨੇ ਕਿਹੜਾ ਖਵਾਇਆ ਮਾੜੇ ਠੇਕੇਦਾਰ ਨੇ? ਲੈ ਲੈ ਲੈ।
ਨਾ ਇਹ ਹੁਣ ਮੁੰਡਾ ਵੀ ਹੋ ਗਿਆ ਨੇ ਤਾਂ ਵੀ ਨਹੀਂ ਖਵਾਇਆ। ਵਿਆਹ ਕਰਾ ਕੇ ਤਾਂ ਫੋਨ ਆ ਗਈ ਸੀ ਵੀ ਬੇਬੇ ਤਾਂ ਮਿੰਨਤਾਂ ਕਰਦੀ ਰਹੀ।
ਆ ਲਿਆ ਯਾਰ ਆ ਗਥੋਂ
ਬੇਬੇ ਤਾਂ ਮਿੰਨਤਾਂ ਕਰਦੀ ਰਹੀ
ਇਧਰੋਂ ਖੁੱਲਣੀ ਆ ਇਹ ਹੋਰ ਪਾਸੋਂ
ਬੱਬੇ ਨਾਰੇ ਵਾਲਾ ਦੀਆਂ ਟੌਫੀਆਂ ਲਿਆ ਦੇ ਓਏ ਉਹਦੀ ਦੁਕਾਨ ਤੋਂ।
ਲੈ ਲੈ ਦੂੰਗਾ ਟੌਫੀਆਂ ਮੈਂ ਮੈਂ ਕਾਕਾ ਨਾ ਟੌਫੀਆਂ ਖਾਣੀਆਂ ਮੈਂ।
ਬੱਬੇ ਦੀ ਵੀਡੀਓ ਨੈਟ ਤੇ ਚਾੜ ਦੇ ਬੱਬੇ ਦੀ ਵੀਡੀਓ ਨੈਟ ਤੇ ਚਾੜ ਦੇ।
ਓਏ ਆਹ ਕੀ ਕਰਨਾ ਹੁਣ ਅਸੀਂ
ਹੂੰ?
ਨਾ।
ਅੰਗੂਰਾਂ ਦੀ ਬੇਲ ਨਾ ਬੰਨ੍ਹਣਾ ਇਹ?
ਨਾ
ਇਹਦੇ ਨਾਲ ਤਾਂ ਘੋੜੀ ਬੰਨ੍ਹਣੀ ਆ।
ਕੂੜੀ ਨਹੀਂ ਬੰਨ੍ਹੀ ਜਾਣੀ ਇਹਦੇ ਨਾਲ ਭਾਜੂ।
ਲਿਆ ਫੜਾ ਖੋਲੀਏ ਤਾਂ ਜਾਨਾ।
ਵੱਢਣੀ ਆਈ
ਨਹੀਂ ਵੀ ਠੇਕੇਦਾਰ ਜਮਾ ਹੀ ਨਹੀਂ। ਇਹਦੇ ਨਾਲ ਪਹਿਲਾਂ ਚਾਹ ਬੰਦ ਕਰੋ। ਕਿੰਨੇ ਟਾਈਮ ਚਾਹ ਚੱਲਦੀ ਇਹਨਾਂ ਦੀ?
ਅੱਠ ਟਾਈਮ।
ਹੈ?
ਅੱਠ ਟਾਈਮ।
ਅੱਠ ਟਾਈਮ ਫਿਰ ਮੂਤ ਦਾ ਤਾਂ ਮੈਨੂੰ ਲੱਗਦਾ 12 13 ਰੀ ਹੋਏਗਾ ਤੂੰ।
ਹੂੰ ਆਦੀ ਆ।
ਜਿਹੜੇ ਹਿਸਾਬ ਨਾਲ ਸਰੀਰ ਆ ਤੇਰਾ।
ਨਿੰਬੂ ਆ।
ਹਾਂ।
ਉਹ ਵੀ ਆ ਅੱਠ ਟਾਈਮ
ਗਲਗਲ ਆ ਨਿੰਬੂ ਆ ਸੌਂਫ ਆ ਖੰਡ ਆ ਹੈਂ। ਓਏ ਆ ਖੋਲ ਦੇ ਬੱਬੂ ਤੋਂ ਨਹੀਂ ਖੋਲਦੀ ਬੋਰੀ। ਹੈਲੋ।
ਵੜਦੇ ਯਾਰ ਜੇ ਨਹੀਂ ਖੋਲਦੀ। ਉਦੋਂ ਖਰਾਬ ਕਰ
ਓਏ ਆ ਬੋਰੀ ਖਰਾਬ ਕਰਤੀ ਓ 20 ਰੁਪਏ ਕੱਟੋ ਇਹਦੇ। 20 ਵੀਹ ਆ ਬੋਰੀ ਖਰਾਬ ਕਰਤੀ ਸਾਰੀ।
ਵੇ ਦੇਣੀ
ਲਾ ਢੇੜੀ ਕਿੱਥੇ ਆ ਲੈ ਪਾੜਤੀ। ਇਹਦੇ ਪੈਸੇ ਕੱਟੋ।
ਪੰਜਾਂ ਰੁਪਈਏ ਦੀ ਬੋਰੀ ਖਰਾਬ ਕਰ
ਚਾਹ ਕਾਦੀ ਚੱਕਰ ਮੰਗਾ ਓਏ
ਹੈ? ਪਤਾ ਨਹੀਂ ਯਾਰ ਕੀ ਉਹ ਇੱਥੇ ਤਾਂ ਸਾਡੇ ਡੈਗ ਵੀ ਹੈ ਨਹੀਂ ਇਹ ਕਾਹ ਤੋਂ ਮੰਗਾਈ ਜਾਂਦੇ ਯਾਰ?
ਪਤਾ ਨਹੀਂ
ਸਾਡੇ ਕਿਹੜੇ ਡੈਗ ਆ ਇੱਧਰ?
ਉਹਨੂੰ ਪੁੱਛ ਜੀ ਮਿਸਤਰੀ ਨੂੰ ਜਿਹਨੇ ਮੰਗਾਇਆ
ਮੈਂ ਠੇਕੇਦਾਰ ਕੌਣ?
ਠੇਕੇਦਾਰ ਤਾਂ ਮੈਂ ਹੀ ਆ ਮੈਂ
ਤੇ ਫਿਰ ਤੈਨੂੰ ਨਹੀਂ ਪਤਾ ਵੀ ਸਮਾਨ ਕਾਹਦਾ ਆਇਆ?
ਮੈਂ ਇਹ- ਇਹਨਾਂ ਨੇ ਮੰਗਾਇਆ ਹੈ ਤਾਂ।
ਬੀਆਂ ਵਾਲੀ ਬੋਰੀ ਦੇ ਪੈਸੇ ਕੱਟੇ ਗਏ ਇਹਦੇ ਇੱਕ ਤਾਂ। ਪੈਸੇ ਉਧਰ ਕਾਪੀ ਲਾ ਲਓ ਜਿਹੜਾ ਨੁਕਸਾਨ ਕਰਦੇ ਸਾਰੇ ਲਿਖੀ ਜਾਇਓ। ਬੋਰੀ ਪਾੜਤੀ ਯਾਰ। ਇਹ ਵੇਚਣੀ ਸੀ ਮੰਮੀ ਨੇ ਤਾਂ ਉਹ ਤਾਂ ਹੀ ਆਈ ਸੀ ਵੀ ਬੋਰੀਆਂ ਨਿਗਾਹ ਰੱਖਦੀ ਆ ਪੂਰੀ ਉਹ ਉਹ ਦੇਖੀਏ ਤਵਾ ਜ਼ਿਆਦਾ ਨਿਕਲ ਜੇ ਗਈ ਰੀ ਬਾਈ ਮਾੜਾ ਇੱਧਰ ਹੋ ਕੇ ਬਹਿ ਜਾ।
ਆਹ ਲਾਲ ਮਾਰ ਦੇਗੇ ਲਾਲ।
ਹੈ?
ਲਾਲ ਰੰਗ ਮਾਰ ਦੇਗੇ ਸਾਰੇ
ਫਿਰ ਹੁਣ ਮੈਂ ਕਹੋ ਕਹਿ ਦੇਣਾ ਚੱਲ ਤੂੰ ਤਾਂ ਨਹੀਂ ਕਹੋ ਬੋਲਣਾ ਫਿਰ ਕਮੈਂਟਾਂ 'ਚ ਬਾਹਲਾ ਕੁਛ ਆਊ।
ਬਾਲਾ ਮੁੰਡਾ ਹੋ ਨਾ ਕੁਛ ਕਹਿ ਇਹਦੇ ਤੇਰਾ ਬਣਾਉਣਾ ਲਾਲ ਬਣਾ
ਕਹਿੰਦਾ ਲਾਲ ਰੰਗ ਕਰ ਦਈਏ ਲੈ।
ਲਾਲ ਕਰਦੇ
ਹੁਣ ਮੈਂ ਤਾਂ ਕੋ ਮੈਂ ਤਾਂ ਬੋਲਣ ਨੂੰ ਬੋਲ ਦਿੰਦਾ ਪਰ ਆਪੇ ਹੀ ਬੋਲ ਦੇਣਾ ਚੱਲ ਕਮੈਂਟਾਂ 'ਚ।
ਕਰਦੇ ਹੁੰਦੇ ਯਾਰ ਲਾਲ ਰੰਗ ਮਾੜਾ
ਹਾਂ।
ਲਾਲ ਰੰਗ ਲਾਲ ਰੰਗ ਭਲਾ ਮਾੜਾ ਦੱਸੋ ਯਾਰ ਕਿਹੜੀ ਗੱਲੋਂ?
ਹਾਂ ਹੈ?
ਜਿੱਦੇ ਕੁੜੀ ਵਿਆਹ ਕੇ ਆਉਂਦੀ ਆ ਉਹਦੇ ਵੀ ਲਾਲ ਹੀ ਸੂਟ ਪਾਇਆ ਹੁੰਦਾ ਸੀ।
ਹਾਂ।
ਹੂੰ?
ਜਿੱਦਣ ਜਾਂਦੀ ਆ ਰੁੱਸ ਕੇ ਉਦਣ ਕਿਹੜਾ ਪਾਇਆ ਹੁੰਦਾ?
ਉਹਦੇ ਦਾ ਕਿਹੜਾ
ਹੈਂ ਓਏ।
ਓਏ ਆ ਬੱਬੇ, ਉਹ ਬੱਬੇ ਨਾਲ ਮਾੜਾ ਜਿਹਾ ਪਟਲਾ ਦੇ, ਇਹਦਾ ਜ਼ੋਰ ਲੱਗ ਜਾਣਾ ਯਾਰ। ਓ ਠੇਕੇਦਾਰ, ਉਹ ਲਾਡੀ ਉੱਠ ਤੂੰ ਸਵਾਦ ਜਿਹਾ ਲਈ ਜਾਂਦਾ ਤਾਰਾਂ ਤੇ ਹੀ।
ਆ ਕੈਮਰਾ ਮੈਨੂੰ ਫੜਾ ਦੇ ਤੂੰ ਬੱਲੀ ਬਣਾ
ਨਹੀਂ ਮੈਂ ਨਹੀਂ ਵੀਰੇ, ਦਿਹਾੜੀ ਤਾਂ ਤੁਹਾਨੂੰ ਦੇਣੀ ਆ, ਮੈਨੂੰ ਦਿਹਾੜੀ ਦੇ ਦੀ, ਮੈਂ ਕਰਾ ਦਿੰਦਾ ਨਾਲ।
ਨਾਲ ਲੱਗ ਉਹਦੇ।
ਨਾਲ ਕਾਹਤੋਂ ਲੱਗਾ ਗਰਮੀ ਦਾ ਇੰਨੀ ਆ ਕਹਿੰਦਾ ਨਾਲ ਲੱਗ ਉਹਦੇ ਲੈ। ਉਹ ਲਾਡੀ ਉੱਠ ਕਰਾ ਯਾਰ ਉਹਦੇ ਨਾਲ ਦਬਾਅ ਪਾਸਾ ਜਾ। ਮੈਂ ਬੱਬੇ ਦੇ ਧਰਨ ਪਵਾ ਦੇਣੇ ਤੁਸੀਂ ਇਕੱਲੇ ਦੇ। ਓਏ ਆਹ ਤੁਹਾਡੀ ਫਰਸ਼ ਦਾ ਪਾਟ ਗਈ। ਆਹ ਦੇ ਫਰਸ਼। ਓਏ ਆਹ ਦੇ ਸੱਚੀ ਮਜ਼ਾਕ ਨਹੀਂ। ਫਰਸ਼ ਦੇ ਤਾਂ ਪਿੱਤ ਜੀ ਨਿਕਲੇ ਉਰੇ ਆ।
ਇਹ ਰਾਤ ਭੁਚਾਲ ਨਹੀਂ ਜਦੋਂ ਆਇਆ ਉਹਦੇ ਕਾਰਨ ਤੇੜ ਆ ਗਈ
ਆਓ ਦੇ ਉਹ ਫਰਸ਼ ਦੇ ਪਿੱਤ ਨਿਕਲੇ ਯਾਰ।
ਓਏ ਨਿਕਲ ਨਹੀਂ ਰਾਤ ਭੁਚਾਲ ਨਹੀਂ ਆਇਆ। ਭੁਚਾਲ ਦੇ ਕਾਰਨ ਇਹ ਕੰਮ ਹੋ ਗਿਆ ਯਾਰ ਰਾਤ ਭੁਚਾਲ ਨਹੀਂ ਆਇਆ ਰਾਤ।
ਠੀਕ ਆ ਹਾਂ।
ਮੈਂ ਉਹਦੇ ਕਾਰਨ ਹੋਇਆ ਇਹ।
ਤੁਹਾਡਾ ਘਰ ਸਹੀ ਸੀ?
ਸਾਡਾ ਤਾਂ ਆਪ
ਕੰਧਾਂ ਕੁੰਧਾਂ ਤਾਂ ਨਹੀਂ ਹਿੱਲ ਗਈਆਂ?
ਤੇੜਾ ਖਾ ਗਿਆ ਉਹ ਵੀ।
ਆੜੀ ਸੀਮੈਂਟ ਦੀ ਪਹਿਲਾਂ ਹੀ ਉਹ ਜੀ ਵੱਧ ਰੱਖਿਆ ਕਰੋ ਉਧਰ ਫਰਸ਼ ਠਾ ਦਿਓ ਲਾਡੀ ਮਿਸਤਰੀ। ਫਰਸ਼ ਦੇ ਤਾਂ ਪਿੱਤ ਨਿਕਲੀ ਪਈ ਆ ਅੰਦਰ।
ਰਾਤ ਭੁਚਾਲ ਦੇ ਕਾਰਨ ਇਹ ਕੰਮ ਹੋਇਆ।
ਤੂੰ ਯਾਰ ਇੱਧਰ ਆਪਦਾ ਕੰਮ ਕਰ ਜਾ ਕੇ। ਬਾਬੇ ਠੀਕ ਆ? ਉਹ ਦੇਖੀਓ ਉੱਤੇ ਨਾ ਪਾ ਦੀ ਚੰਗਿਆੜੇ ਜੇ। ਸਕੰਜਵੀਂ ਬਣਾ ਕੇ ਦਿੰਨੇ ਆ। ਤੇ ਤੂੰ ਨਾ ਨਿੰਬੂ ਪੀ ਅੱਗੇ ਬਹੁਤ ਮੋਟਾ ਤੂੰ।
ਬੱਗਾ ਨਿੰਬੂ ਪਾਣੀ
ਬਾਬੇ ਚੇਪਾ ਘੱਟ ਭਰ ਹੋਰ ਮਾਮਾ ਕੱਲ ਨੂੰ ਆਵੇਂ ਹੀ ਨਾ।
ਕਿੰਨੇ ਦਿਨਾਂ ਦੀ ਖਾਤਰ ਨੂੰ ਖਾਤਾ ਲਾ ਕੇ ਵੀ ਕਿੰਨੇ ਦਿਨਾਂ ਨੂੰ ਲੈਣ ਲੱਗ ਜੇ।
ਬਾ ਦੇਖ ਲੈ ਜਿੱਦਣ ਲੈਣ ਲੱਗ ਗਿਆ ਉਦਣ ਹੀ ਪੈਸੇ ਮਿਲਣੇ ਆ ਤੈਨੂੰ। ਦੇਖ ਲੈ। ਦੋ ਤਿੰਨ ਮਹੀਨੇ ਦਾ ਅਸੀਂ ਪਹਿਲਾਂ ਟ੍ਰਾਇਲ ਲੈਣਾ ਵੀ ਰੰਗ ਲਹਿੰਦਾ ਕਿ ਕਿਵੇਂ ਕੀ ਆ। ਪਹਿਲਾਂ ਤਾਂ ਬੁਰਸ਼ ਬੁਰਸ਼ ਸਾਰੇ ਧਵਾ ਕੇ ਰੱਖਣਾ ਉਹ ਤਾਂ ਪੱਖਾ ਆੜੀ ਨੁਕਸਾਨ ਨਾ ਕਰਦੀ।
ਆਹ ਕੀ ਕਰੀ ਜਾਂਦੇ ਆ?
ਇਹ ਦੀਵਾਲੀ ਦਾ ਚਾਅ ਕਰ ਗਏ। ਨਹੀਂ ਸਵੇਰ ਦਾ ਲਿਆ ਤਾਂ ਤੂੰ ਸਵਾਦ ਹੀ ਆ ਕੰਮ ਕੁਮ ਡੱਕਾ ਨਹੀਂ ਕੀਤਾ ਮੈਂ ਤੈਨੂੰ ਦੱਸਾਂ।
ਮੈਂ ਤੇਰੀ ਥੋੜੋ ਕੰਮ ਕਰਦੇ ਹੁੰਦੇ ਆ।
ਹੋਰ ਮਿਸਤਰੀ ਹੁਣ ਮੈਥੋਂ ਸੁਣਦਾ।
ਹੈ?
ਹੋਰ ਮਿਸਤਰੀ ਕੀ ਕਰਦੇ ਹੁੰਦੇ ਆ?
ਮਿਸਤਰੀ ਤਾਂ ਦੇਖਦੇ ਹੁੰਦੇ ਆ ਕੰਮ
ਦੇਖ ਥੋੜੋ ਦਿਹਾੜੀ ਟਾਈਮ ਪਾਸ ਕਰਕੇ ਦਿਹਾੜੀ ਪਾ ਜਾਣੀ ਆ ਬਸ ਤੂੰ ਆਈ। ਅੱਜ ਦੀ ਦਿਹਾੜੀ ਅੱਧ ਕੋਈ ਲਿਖਿਓ ਵੀ ਇਹਨਾਂ ਦੀ।
ਟਾਈਮ ਪਾਸ ਦਿਹਾੜੀ ਅੱਜ ਦੀ 900 ਰੁਪਿਆ ਬਣ ਗਈ ਇੱਕ ਇੱਕ ਬੰਦੇ ਦੀ।
ਇੱਕ ਬੰਦੇ ਦੀ?
ਹਾਂ 900 ਰੁਪਿਆ।
ਅੱਛਾ। ਉਹ ਹੁਣ ਕੈਸ਼ ਲੈ ਕੇ ਜਾਣਾ ਕਿ ਤੂੰ ਮੈਂ ਗੂਗਲ ਪੇ ਕਰਾਂ?
ਨਹੀਂ ਗੂਗਲ ਪੇ ਹੀ ਕਰ ਦੇ ਤੂੰ ਤਾਂ ਤੇਰੇ ਦਸ ਲੱਗੂ।
ਠੀਕ ਠੀਕ ਆ।
ਗੂਗਲ ਪੇ 'ਚ ਦਸ ਨਹੀਂ ਲੱਗਣਾ।
ਉਹ ਬਾਈ ਘੋੜੀ ਜਾਂ ਦਾ ਬੰਦਾ ਕੋਲੇ ਖੜਾ ਲਿਆ ਕਰ ਇੱਕ ਸਿਹਤ ਤੇਰੀ ਭਾਰੀ ਆ ਘੋੜੀ ਹਿੱਲਣ ਲੱਗ ਜਾਂਦੀ ਆ।
ਕੋਈ ਵੱਧ ਹੋਈ ਆ ਯਾਰ।
ਐਵੇਂ ਇੱਥੇ ਜੰਮੇ ਪਏਗਾ ਤੂੰ ਤਾਂ ਵਾਧੂ ਕਹਿ ਕੇ ਛਾੜ ਦਿੰਦਾ ਮਾਮਾ ਤੁਹਾਡੇ ਟੱਬਰ ਨੇ ਸਾਰੇ ਨੇ ਧਰਨਾ ਲਾ ਕੇ ਬਹਿਣਾ ਸਾਡੇ ਗੇਟਾਂ 'ਚ। ਇਹ ਠੇਕੇਦਾਰ ਦੇਖ ਲੋ ਬਈ ਕੜਾਹੀਏ ਦੀ ਥਾਂ ਤੇ ਟਾਬੀ ਲਾਈ ਫਿਰਦੇ ਆ ਚੋਪਰ। ਓਏ ਆਪਦਾ ਕੜਾਹੀਆ ਲੈ ਕੇ ਆਇਓ ਕੱਲ੍ਹ ਨੂੰ ਨਾਲੇ।
ਲਾਈਏ ਨਵੇਂ ਮੰਗਾਏ ਸੀ ਪੁਰਾਣੇ ਚਾਰ ਉਹ ਬਾਹਰ ਪਏ ਆ।
ਬਾਹਰ ਪਿਆ ਚਾਹੇ ਅੰਦਰ ਪਿਆ ਨਹੀਂ ਕੱਲ੍ਹ ਨੂੰ ਤੁਹਾਨੂੰ ਅਸੀਂ ਘਰੋਂ ਕੋਈ ਸੰਦ ਨਹੀਂ ਦੇਣਾ। ਸਿੱਧੀ ਗੱਲ ਆ। ਦਿਹਾੜੀ ਦੇਣੀ ਆ ਕੰਮ ਕਰ ਆ ਕੀ ਕਰੀਏ ਨਾ ਮਾਮਾ ਸਾਂਝੀ ਲਾਉਣਾ ਵਾ।
ਇਹ ਕਮਰਾ ਤਿਆਰ ਕਰਾਈ ਜਾਂਦੇ ਕੀ ਕਰਨਾ ਇਹ ਚ?
ਸਾਂਝੀ ਮਾਤਾ ਵਾਂਗੂ ਐ ਹੱਥ ਜੇ ਨੇ ਚੇਪੀ ਜਾਂਦਾ ਨਾ ਮੈਂ ਕਰ ਦੇਣਾ ਸੀ ਐ। ਆ ਲੈ ਲੈ ਇਹ ਬਾਈ ਜੀ ਇੱਥੇ ਗਾਜ ਰੱਖੀਦਾ ਹੁੰਦਾ।
ਗਾਜ ਦੀ ਕੀ ਲੋੜ ਆ
ਵੱਡੇ ਠੇਕੇਦਾਰ ਥੱਲੇ ਦੇਖ ਲੈ। ਕੋਰ ਬਣੀ ਆ? ਕੋਰ ਤਾਂ ਬਣੀ ਨਹੀਂ ਹਾਂ ਹਜੇ ਕੀ?
ਅਰੇ ਤਾਂ
ਕਜੀਬ ਨਾ ਚੱਟ ਕੇ ਐ ਬਣਾਉਣੀ ਆ। ਹੈਂ? ਲੈ ਲੈ
ਇਹਦਾ ਬਾ ਟਾਈਮ ਪਾਸ ਜੇ ਕਰਨਾ ਇਹਦੇ ਨਾਲ।
ਤੇ ਇੱਥੋਂ ਟਾਈਮ ਪਾਸ ਵੀ ਨਹੀਂ ਹੋਣਾ ਇਹਨੇ ਹੋਣੀ ਡਿੱਗ ਪੈਣਾ ਤੇਰੇ ਇੱਥੇ ਹੁੰਦੇ ਹੁੰਦੇ ਦੇਖ ਲਈ।
ਲੈ
ਹਾਂ। ਦੇਖ ਲਈ ਲੈ। ਆ ਦੇ ਕਿਉਂ? ਲੱਗ ਗਿਆ ਨਾ ਡਿੱਗਣ? ਮੈਨੂੰ ਲੱਗਦਾ ਕਿਉਂ ਮੂੰਹ ਸੁੱਕ ਗਿਆ?
ਪਾਣੀ ਫੜਾਈ ਦੋਏ ਬਣਾਇਆ ਓਏ ਮਸਾਲੇ ਦੇ ਪਾਣੀ ਪਾਣੀ ਫੜਾਈ।
ਉਹ ਥੁੱਕ ਸੈੱਟ ਲਾਉਣਾ ਕਿ ਤਾਂ ਰਾਤ ਜਣਾ ਮਾਮਾ ਚੇਪੇ ਦਾ ਦੋ ਲਾਉਣੇ ਆ।
ਆ ਆ ਆ ਦੇ ਪਾਣੀ
ਆ ਯਾਰ। ਪਰ ਕੀ ਕਰੇ ਤੇਰੇ ਚ ਤਾਂ ਇੰਨਾ ਥੁੱਕ ਵੀ ਹੈ ਨਹੀਂ ਜਿਹਨਾਂ ਤੂੰ ਰਲਾ ਦੇ ਛੱਡ ਕੇ। ਥੁੱਕ ਮੁੱਕ ਗਿਆ ਮਾਮਾ ਪਾਣੀ ਮੁੱਕ ਜੂ ਤੇਰੇ ਚੋਂ। ਹੈਂ, ਬਾਬੇ ਨੇ ਤਾਂ ਮਾਮਾ ਸੂਆ ਬਣਾਤਾ ਇੱਥੇ ਹੀ।
ਪਾਣਾ ਅੰਦਰੋਂ ਤਾਂ ਐ ਨਿਕਲਣਾ ਪੈਂਦਾ ਜਿਵੇਂ ਨਹਾ ਕੇ ਆਏ ਹੁੰਨੇ ਵਾਲਾ
ਨਾਲੇ ਕਹਿੰਦਾ ਗਰਮੀ ਹੈ ਨਹੀਂ ਅੰਦਰ।
ਗਰਮੀ ਦਾ ਵੀ ਨਹਾਉਣ ਵਾਲਾ ਕੰਮ ਅੰਦਰ।
ਖੜਾ ਰਹਿ 10 ਮਿੰਟ ਨਹਾ ਲੇਗਾ ਸਾਬਣ ਦੇ ਦਿੰਨੇ ਆ। ਆਹੋ ਸਾਬਣ ਤੈਨੂੰ ਦੇ ਦਿੰਨੇ ਆ। ਪਤਾ ਨਹੀਂ ਮੇਰਾ ਹਾਲਾ ਕੱਪ ਪਾਣੀ ਦੇ ਡੋਲ੍ਹ ਲਿਆਉਂਦਾ ਉੱਤੇ। ਪਾਥ ਦਿਓ ਕਰਾਂ ਪੱਥਰ। ਬਾਬੇ ਨੂੰ ਤੁਸੀਂ ਅੱਜ ਇਕੱਠਾ ਕਰਾਓਗੇ ਮੰਨ ਕੇ ਚੱਲੋ ਅੱਜ। ਬਾਬੇ ਦਾ ਕੰਮ ਹੋਊ ਅੱਜ ਯਾਰ ਲਾਜ਼ਮੀ।
ਮੇਰੇ ਹੱਥ ਨੇ ਬੋਤਲ ਲਾ ਦੇਣੀ ਆ।
ਬੋਤਲ ਲਾ ਦੇਣੀ ਆ ਫੇਰ ਠੀਕ ਆ। ਫੇਰ ਸਹੀ ਆ। ਬਾਹਲਾ ਪਤਲਾ ਆਇਆ ਤਾਂ ਨਹੀਂ?
ਨਹੀਂ ਵੀਰੇ ਐਂ ਪਕੜਦਾ ਇਹਨੂੰ ਕੋਈ ਅਸਲੀ ਲੈਂਟਰ ਤਾਂ ਇਹੀ ਆ।
ਮੋਟਾ ਚਾਹੀਦਾ ਬੰਦਾ ਮੋਟਾ ਦੇ ਦੇ ਓਏ।
ਅਸਲੀ ਲੈਂਟਰ ਇਹੀ ਆ ਜਿੰਨਾ ਇਹ ਪਤਲਾ ਪਊ ਮਾਲ।
ਉਨਾ ਹੀ ਛੇਤੀ ਪਕੜ ਕਰੂ ਹਨਾ
ਉਹਨੇ ਠੋਸ ਠੋਸ ਹੋਣਾ ਨੇ ਜੇ ਠੋਸ ਮਾਲ ਬਾਹਲਾ ਕਰੜਾ ਪੈ ਜੇ ਅਗਲਾ ਪਾਸਾ ਸਾਫ ਹੀ ਨਹੀਂ ਨਿਕਲਦਾ ਹੁੰਦਾ।
ਮੋਟਾ ਦੇ ਦੇ ਕਹਿੰਦਾ ਪਤਲਾ ਪਤਲਾ ਹਾਂ
ਹੂੰ ਤੇ ਤੂੰ ਬਾਈ ਸਾਡੀ ਆ ਸ਼ਕਰਕੰਦੀ ਨਾ ਪੱਟ ਦੀ ਅਸੀਂ ਮਸਾਂ ਭਾਲੀ ਆ ਰੋਜ਼ ਪਾਣੀ ਲਾਈਦਾ ਦੋ ਟਾਈਮ ਇਹਨੂੰ।
ਤੇ ਤੂੰ ਟੈਨਸ਼ਨ ਕਾਹਤੋਂ ਲੈਣਾ
ਨਹੀਂ ਨਹੀਂ ਮੇਰੇ ਸਾਲੇ ਨੇ ਸਾਰੀ ਭਾਂਤੀ। ਆ ਲੈ ਆ ਮਿਸਤਰੀ ਨੇ ਠੇਕੇਦਾਰ ਨੇ ਆ ਸ਼ਕਰਕੰਦੀ ਮਹਿਦ ਦੀ ਸਾਰੀ ਲੈ।
ਕਿੱਦੇ ਦੇ ਲੱਗਿਆ ਯਾਰ ਖਵਾਈ ਤੱਕ
ਆ ਇੱਕ ਦੂਜੇ ਨੂੰ ਵੀ ਲਾ ਦੇ ਖਾਣੀ ਨੂੰ ਵੀ ਇਹ ਵੀ ਚੱਕੋ।
ਕੀ ਲੈ ਖੁਰਨੀ ਖੁਰਨੀ ਕੋਈ ਨਹੀਂ ਚੱਕਣੀ ਅਸੀਂ ਖੁਰਨੀ ਨਿਸ਼ਾਨੀ ਆ ਸਾਡੀ ਪਸ਼ੂਆਂ ਵਾਲੀ। ਖੁਰਨੀ ਨਹੀਂ ਚੱਕਣੀ ਅਸੀਂ।
ਲਾਡੀ
ਸਿੱਧੀ ਗੱਲ ਆ ਨਿਸ਼ਾਨੀ ਸਭ ਤੋਂ ਪੁਰਾਣੀ ਖੁਰਨੀ ਆ। ਇਹਦੇ ਚ ਕੋਈ ਅੰਦਰ ਦੀ ਤਾਂ ਹੁਣ ਬੰਨ੍ਹੀ ਆ ਅਸੀਂ।
ਇਹ ਨਹੀਂ ਹੈਗੀ ਪੁਰਾਣੀ ਪਾਉਣੀ ਆਪਣੀ ਅੰਦਰ ਦੀ ਆ।
ਬਣਾ ਦਿੰਦੇ ਆ
ਤੇ ਪਹਿਲਾਂ ਪਸ਼ੂ ਆਪਣੇ
ਨਹੀਂ ਉਹਦਾ ਢਾਤੀ ਸੀਗੀ ਪਹਿਲਾਂ।
ਉਧਰਲੇ ਘਰੇ ਇੱਕ ਨਵੀਂ ਬਣਾ ਦਿੰਦੇ ਆ ਖੋਰਨੀ ਦੇ ਤੈਨੂੰ ਬਾਹਲਾ ਹੀ ਆ
ਆਹੋ
ਨਹੀਂ ਨਹੀਂ ਖੁਰਨੀ ਨਹੀਂ ਚੱਕਣੀ ਅਸੀਂ।
ਅੰਦਰ ਯਾਰ ਉਧਰ ਅੰਦਰ ਬਣਾ
ਆਹੋ
ਅਸੀਂ ਅਸੀਂ ਪਤਾ ਕੀ ਆ ਵੀਰੇ ਮੇਰੀ ਗੱਲ ਸੁਣ ਅਸੀਂ ਪਤਾ ਕੀ ਕਹਿੰਦੇ ਆ?
ਉਧਰ ਰਸੋਈ ਚ ਬਣਾਉਣੀ ਆ ਕਹਿੰਦਾ ਉਧਰ ਬਣਾ
ਜਿਵੇਂ ਆਹ ਵਾ ਇੱਥੇ ਥੋੜਾ ਜਿਹਾ
ਨਹੀਂ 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 ਕੁਛ ਨਹੀਂ ਕਰਨਾ ਯਾਰ ਖੁਰਨੀ ਤਾਂ ਛੇੜਨੀ ਨਹੀਂ।
ਸਿੱਧਾ ਰੱਖ
ਇੱਧਰ ਤਾਂ ਆਉਣਾ ਹੀ ਨਹੀਂ ਇੱਧਰ ਤਾਂ ਛੇੜਨਾ ਹੀ ਨਹੀਂ ਖੁਰਨੀ ਤਾਂ ਹੀ ਰਹਿਣੀ ਆ।
ਧੌਣੀਆਂ ਢਾਹ ਦੀ ਵੀਰੇ
ਨਹੀਂ ਨਹੀਂ ਕੋਈ ਨਹੀਂ ਢਾਉਣੀ। ਡੈਡੀ ਆਉਂਦਾ ਉਹਨੂੰ ਪੁੱਛ ਮੈਂ ਕਰਦਾ ਮੂਹਰੇ ਤੈਨੂੰ ਡੈਡੀ ਦੇ।
ਦੇਖ ਕੇ ਗਿਆ ਵਾ।
ਆਉਂਦਾ ਡੈਡੀ ਮੈਂ ਕਰਾਉਣਾ ਮੂਹਰੇ ਆ ਮੰਮੀ ਤੈਨੂੰ ਵੀ ਕਰਾਉਣਾ ਤੂੰ ਵੀ ਆਈ ਸੀਗੀ ਸਪੋਰਟ ਜੀ ਚ ਖੁਰਨੀ ਦੀ।
ਮੈਂ ਨਹੀਂ ਜਾ
ਲੱਗਿਆ ਹੋਇਆ?
ਢੇੜ ਨਹੀਂ ਦਾ ਕੌਣ ਨਹੀਂ ਮਾਇਆ ਰੌਲਾ ਤੁਸੀਂ ਆਪਦੇ ਘਰੇ ਪਾਈ ਫਿਰਦੇ ਆ
ਬਾ ਨਾਲ ਹੀ ਤੈਨੂੰ ਢੇੜ ਦੇਣਾ ਉਹਨੇ।
ਮੈਂ ਤਾਂ ਢੇੜ ਦੇਣੀ ਆ ਕੌਣ ਨਹੀਂ ਸੁਬਾਹ ਨੂੰ ਹੋਊ ਨਹੀਂ
ਉਹਨੇ ਕਿਹਾ ਕਹਿੰਦਾ ਵੀ ਨਿਸ਼ਾਨੀ ਆਏ ਸਾਡੀ ਆਸ।
ਉਹ ਖਾਣੀ ਦਾ ਇਹਦਾ ਰੌਲਾ ਯਾਰ ਤੁਹਾਡੀ ਦਾ ਸਾਰਾ।
ਪਹਿਲਾਂ ਰੇਤਾ ਪਾ ਯਾਰ।